ਇਹ ਮੈਕਸੀਮਮ ਹੁਣ 5210 ਤੇ ਹੈਗੀ ਜੀ, 15 ਤੋਂ 20 ਦਿਨਾਂ ਬਾਅਦ ਟਰੈਕਟਰ ਡਿਲੀਵਰ ਦੇ ਰਹੇ ਆ।
ਜੇ ਅੱਜ ਆਪਾਂ ਬੁੱਕ ਕਰਦੇ ਹਾਂ ਵੀ ਉਹ ਟਾਈਮ ਗਿਆ ਵੀ ਜਿਵੇਂ ਆਪਾਂ ਆਏ ਤੇ ਏਜੰਸੀ ਵਾਲੇ ਕਹਿੰਦੇ ਆ ਵੀ ਲੈ ਜਾਓ ਹੁਣੇ ਲੈ।
ਹਾਂਜੀ, ਬੁੱਕ ਕਰਾਵਾਂਗੇ। ਹਾਂ, ਨਹੀਂ ਜੀ, ਆਹ ਟਰੈਕਟਰ ਸਾਡੇ ਕੋਲ ਜਿੰਨੇ ਵੀ ਖੜੇ ਹੋਏ ਆ ਤਕਰੀਬਨ ਬੁਕਿੰਗ ਦੇ ਵਿੱਚ ਹੀ ਟਰੈਕਟਰ ਹੈਗੇ ਆ।
ਤੁਹਾਨੂੰ PTO ਦੀ ਇਹਦੀ ਹੋਰ ਗੱਲ ਦੱਸ ਦਈਏ। ਇਹਦੇ ਜਿਹੜਾ ਆਪਾਂ, ਹਾਂਜੀ, ਜੇ ਆਪਾਂ ਇਹ ਡਬਲ PTO ਲੈਨੇ ਆ ਉਹਦਾ ਡਬਲ PTO ਹੀ ਰਹਿੰਦਾ, ਪਰ ਜੇ ਆਪਾਂ ਇਹ ਮਤਲਬ ਜਿਹੜੀ ਇਹਦੀ ਆਪਣੇ ਰਿਵਰਸ PTO ਵਾਲਾ ਲੈਨੇ ਆ ਉਹਨੂੰ ਆਪਾਂ ਕਦੋਂ ਵੀ ਡਬਲ ਕਰਾ ਸਕਦੇ ਆ।
ਆਪਸ਼ਨਲ ਹੀ ਆ।
ਕੋਈ ਗਲਾਰੀ ਪੈਂਦੀ ਹੈ ਇਹਦੇ ਵਿੱਚ, ਚੇਂਜ ਹੁੰਦਾ ਥੋੜਾ ਜਿਹਾ ਸਿਸਟਮ, ਇਹਨੂੰ ਆਪਾਂ ਕਦੋਂ ਵੀ ਕਰਾ ਸਕਦੇ ਆਂਗੇ। YouTube channel ਤੇ ਵੀਡੀਓ ਪਾਉਣਾ ਹੁੰਨਾ ਮੈਂ, ਉਹਦੇ 'ਚ ਮੈਂ ਇਹੀ ਦੱਸਦਾ ਵੀ ਜਿਹੜੇ ਬੰਦੇ ਕੋਲੇ ਜੌਂਡੀਅਰ ਆ, ਜੇ ਉਹ ਸਮੋਕ ਦਿਖਾਉਂਦਾ, ਪਹਿਲੀ ਗੱਲ ਤਾਂ ਉਹਦਾ ਸੀਜ਼ਨ ਤੇ ਫਿਲਟਰ ਬਦਲੋ ਹੀ ਬਦਲੋ।
ਹਾਂਜੀ ਹਾਂਜੀ,
ਆਏ ਸੀਜ਼ਨ ਤੇ ਨਾ ਨਵਾਂ ਫਿਲਟਰ ਲਾ ਦਿਓ।
ਬਦਲੋ ਜੀ ਬਦਲੋ।
ਇੱਕ ਆਪਾਂ ਘਰੇ ਬਲੋਅਰ ਨਾਲ ਸਾਫ਼ ਕਰਨ ਲੱਗ ਜਾਂਦੇ ਆ, ਉਹ ਗੱਲ ਨਹੀਂ ਬਣਦੀ ਬਾਈ ਘਰੇ।
ਹਾਂਜੀ, ਇਹ ਆ ਜਿਹੜੀ ਪਾਰਕਿੰਗ ਆ, ਪਹਿਲਾਂ ਆਪਾਂ ਦੇਖਦੇ ਸੀ ਜੇ ਕਿਸੇ ਬ੍ਰੇਕ ਬੰਨ੍ਹਦੇ ਆ ਤਾਂ ਉਹ ਇੱਥੋਂ ਬੰਨ੍ਹਦੇ ਸੀ ਆਪਾਂ ਜਾਂ ਬੰਨ੍ਹਦੇ ਸੀ, ਉਹਦਾ ਕੀ ਸੀ, ਜੇ ਬੱਚੇ ਨੇ ਖਿੱਚਤਾ ਤਾਂ ਬ੍ਰੇਕ ਟਰੈਕਟਰ ਰਿੜ ਜਾਂਦਾ ਸੀਗਾ।
ਠੀਕ ਹੈ
ਇਹਨੂੰ ਜਦੋਂ ਆਪਾਂ ਪਾਰਕਿੰਗ ਦੇ ਵਿੱਚ ਲਾਤਾ, ਇਹ ਲੌਕ ਹੋ ਗਿਆ ਜੀ। ਹੁਣ ਇਹਨੂੰ ਚਾਹੇ ਸੰਗਲ ਪਾ ਕੇ ਖਿੱਚ ਲਓ, ਟਾਇਰ ਨਹੀਂ ਘੁੰਮੂਗਾ ਤੁਹਾਡਾ।
ਤੇ ਸਵਾਗਤ ਆ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ। ਤੇ ਮਲੋਟ ਖੜੇ ਸੀ ਜੌਂਡੀਅਰ ਦੀ ਏਜੰਸੀ ਦੇ ਵਿੱਚ। ਦੋ ਟਰੈਕਟਰਾਂ ਦਾ ਰਿਵਿਊ ਦੇਵਾਂਗੇ ਤੁਹਾਨੂੰ, ਤੇ ਦੋਨੇ ਟਰੈਕਟਰ ਆਪਦੀ ਟਾਈਮ 'ਚ ਮਾਰਕੀਟ 'ਚ ਸਿੱਕਾ ਕਾਇਮ ਕਰਕੇ ਗਏ ਆ, ਹਲੇ ਵੀ ਚੱਲ ਰਹੇ ਆ। ਤੇ ਸਾਡੇ ਨਾਲ ਮੌਜੂਦ ਆ ਬਾਈ ਹਰਜੀਤ, ਤੇ ਆਪਾਂ ਨੂੰ ਜਾਣਕਾਰੀ ਦੇਣਗੇ। ਕੀ ਹਾਲ ਆ? ਸਤਿ ਸ੍ਰੀ ਅਕਾਲ ਬਾਈ।
ਹੋਰ ਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ।
ਤੇ ਅੱਜ ਬਾਈ ਤੁਹਾਨੂੰ ਵਿਊ ਦਿੰਨੇ ਆ 5210 ਦਾ ਤੇ 5310 ਦਾ। ਉਹ ਵੀ ਟਰੈਕਟਰ ਆਪਦੇ ਟਾਈਮ 'ਚ ਹੀਰਾ ਰਿਹਾ ਜਦੋਂ ਬਿਨਾਂ CRDI ਤੋਂ ਆਉਂਦਾ ਸੀ, ਤੇ ਉਹਦੀ 5310 ਦੀ ਥਾਂ ਇਹ ਟਰੈਕਟਰ ਲੈ ਗਿਆ। ਤੇ ਬਾਕੀ ਜਾਣਕਾਰੀ ਸਾਡੇ ਨਾਲ ਬਾਈ ਹਰਜੀਤ ਆ ਤੇ ਉਹ ਦੇਣਗੇ। ਬਾਈ ਆਪਾਂ 5210 ਦਾ ਹੀ ਦੱਸੀਏ ਪਹਿਲਾਂ ਤਾਂ।
ਹਾਂਜੀ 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 ਵੀਰ ਜੀ, ਇਹ 5210 ਟਰੈਕਟਰ ਆ ਜੀ। ਇਹ ਆਪਣਾ 50 ਹਾਰਸ ਪਾਵਰ ਦਾ ਟਰੈਕਟਰ ਆ ਜੀ, ਜਿਹੜਾ ਆਪਣਾ ਆਲ ਓਵਰ ਹਰੇਕ ਕੰਮ ਦੇ ਵਿੱਚ ਚੱਲ ਰਿਹਾ ਜੀ।
ਠੀਕ ਹੈ ਬਾਈ,
ਬਹੁਤ ਬੈਸਟ ਟਰੈਕਟਰ ਆ ਜੀ।
ਠੀਕ ਹੈ,
ਇਹਨੂੰ ਤੁਸੀਂ ਮਸ਼ੀਨ 'ਤੇ ਲਾ ਲਓ ਜੀ, ਵਾਹੀ ਦੇ ਵਿੱਚ ਲਾ ਲਓ ਜੀ, ਕਿਸੇ ਵੀ ਮੰਨ ਲਓ ਕੰਮ ਦੇ ਵਿੱਚ ਜਿਹੜਾ ਟਰੈਕਟਰ ਆ ਬੈਸਟ ਟਰੈਕਟਰ ਚੱਲ ਰਿਹਾ ਹੈ।
ਠੀਕ ਹੈ,
ਠੀਕ ਹੈ। ਇਹਦੀ ਜਿਹੜੀ ਲਿਫਟ ਆ ਉਹ 2000 kg ਦੇ ਵਿੱਚ ਆ ਰਹੀ ਹੈ ਜੀ।
ਠੀਕ ਹੈ ਬਾਈ,
4 ਸਪੀਡ ਦੇ ਵਿੱਚ ਗੇਅਰ ਪ੍ਰੋ ਦੇ ਵਿੱਚ ਟਰੈਕਟਰ ਆ ਰਿਹਾ ਜੀ, 4 ਸਪੀਡਾਂ ਦੇ ਵਿੱਚ।
ਠੀਕ। ਇੱਕ ਬਾਈ ਮੇਰਾ ਇਹ ਸਵਾਲ ਸੀ, ਕੋਈ ਕਰੀਪਰ ਗੇਅਰ ਵੀ ਆਉਂਦਾ ਇਹਦੇ ਵਿੱਚ V plus Ram ਤੋਂ ਜਾਂ ਸ਼ਾਇਦ, ਹਨਾ?
ਹਾਂਜੀ, ਉਹ ਜਿਹੜੇ ਆਪਣੇ ਇੱਧਰ ਆਪਾਂ ਇਹ ਉਹ ਏਰੀਏ ਦੇ ਹਿਸਾਬ ਨਾਲ ਹੁੰਦੇ ਆ। ਜਿਹੜਾ ਆਪਣਾ ਏਰੀਆ ਹੈਗਾ ਇੱਥੇ ਆਪਾਂ ਨੂੰ ਕੋਈ ਲੋੜ ਕਰੀਪਰ ਗੇਅਰਾਂ ਦੀ ਕੋਈ ਨਹੀਂ ਹੈਗੀ ਗੀ।
ਹੂੰ ਹੂੰ
ਇੱਥੇ ਇਹੀ ਟਰੈਕਟਰ ਬੈਸਟ ਹੈਗਾ।
ਠੀਕ ਹੈ,
ਉਹ ਕਾਹਦੇ ਲਈ ਆਉਂਦਾ, ਜਿਵੇਂ ਏਰੀਏ ਦੇ ਹਿਸਾਬ ਨਾਲ ਆਲੂ ਦੀ ਪੁਟਾਈ ਲਈ।
ਠੀਕ ਹੈ,
ਠੀਕ ਆ, ਸਪੀਡ ਦੀ ਆਪਾਂ ਨੂੰ ਉੱਥੇ ਲੋ ਸਪੀਡ ਦੀ ਲੋੜ ਹੁੰਦੀ ਆ, ਕਿਤੇ ਹਾਈ ਸਪੀਡ ਦੀ ਲੋੜ ਹੁੰਦੀ ਆ।
ਠੀਕ ਹੈ।
ਆਪਣੇ ਜਿਹੜਾ ਟਰੈਕਟਰ ਗੇਅਰ ਪ੍ਰੋ ਦੇ ਵਿੱਚ ਆ ਰਿਹਾ ਉਹ ਬੈਸਟ ਆਹੀ ਟਰੈਕਟਰ ਆ ਰਿਹਾ।
ਤੇ ਜੇ ਕਿਸੇ ਨੂੰ ਮਤਲਬ ਚਾਹੀਦਾ ਹੋਵੇ ਆਪਾਂ ਮੰਗਵਾ।
ਆਪਸ਼ਨਲੀ ਤਾਂ ਜੋ ਵੀ ਡਿਮਾਂਡ ਕਸਟਮਰ ਦੀ ਹੋਊਗੀ, ਉਹ ਡਿਮਾਂਡ ਤਾਂ ਆਪਣੇ ਕੋਲ ਪੂਰੀ ਹੋ ਜਾਊਗੀ।
ਠੀਕ ਹੈ।
ਵੀ ਹੁਣ ਇਹਦੇ ਵਿੱਚ ਵੀ ਜਿਵੇਂ ਉਹ ਟਿਲਟ ਸਟੀਅਰਿੰਗ ਵਾਲਾ ਆਉਂਦਾ, ਉਹ ਵੀ ਆਜੂ ਇਹਦੇ 'ਚ?
ਇਹਦੇ ਵਿੱਚ 4 ਵੀਲ ਦੇ ਵਿੱਚ ਮਿਲ ਜੂਗਾ ਜੀ ਟਿਲਟ ਸਟੀਅਰਿੰਗ ਇਕੁਅਲ ਬਟਨ।
ਠੀਕ ਹੈ,
2 ਵੀਲ ਦੇ ਵਿੱਚ ਇਹ ਸਿੰਪਲ ਆਉਂਦਾ, 4 ਸਪੀਡ ਦੇ ਵਿੱਚ ਆਉਂਦਾ ਜੀ, A B C D ਦੇ ਵਿੱਚ।
ਠੀਕ ਹੈ, ਡੀ, ਠੀਕ ਹੈ।
ਹਾਂਜੀ, ਤੇ
ਤੇ PTO ਦੀ ਗੱਲ ਕਰ ਲਈਏ, ਇਹਦੇ ਡਬਲ PTO ਆਉਂਦਾ ਬਾਈ ਕਿ
ਡਬਲ PTO ਦੇ ਵਿੱਚ ਵੀ ਬਾਈ ਇਹ ਟਰੈਕਟਰ ਆਉਂਦਾ ਯਾਰ, ਰਿਵਰਸ ਸਪੀਡ ਦੇ ਵਿੱਚ ਵੀ ਟਰੈਕਟਰ ਆਉਂਦਾ ਆ ਜਿਸ ਤਰ੍ਹਾਂ।
ਇਹ ਮੈਨੂੰ ਲੱਗਦਾ ਰਿਵਰਸ ਵਾਲਾ ਹਨਾ?
ਹਾਂਜੀ, ਇਹ ਜਿਹੜਾ ਟਰੈਕਟਰ ਆਪਣੇ ਕੋਲ ਖੜਾ ਜੀ, ਇਹ ਰਿਵਰਸ PTO ਹੈਗਾ ਜੀ ਆਪਸ਼ਨਲ ਦੇ ਵਿੱਚ।
ਠੀਕ।
ਠੀਕ ਹੈ ਜੀ। ਬਾਕੀ ਜਿਵੇਂ ਇਹ ਟਰੈਕਟਰ ਹੁਣ ਅੱਗੇ ਸੀਜ਼ਨ ਆ ਰਿਹਾ, ਇਹ ਬੁਕਿੰਗ ਦੇ ਵਿੱਚ ਹੈਗਾ ਟਰੈਕਟਰ।
ਹੂੰ ਹੂੰ
ਜਿਵੇਂ ਕਿਸਾਨ ਨੇ ਮੰਨ ਲਓ ਮਸ਼ੀਨ 'ਤੇ ਲਾਉਣਾ ਸੀ, ਜਿਵੇਂ ਜਿਹੜੀ ਉਹਦੀ ਚੁਆਇਸ ਸੀਗੀ, ਆਪਾਂ ਉਹੀ ਟਰੈਕਟਰ ਨੂੰ ਦੇ ਰਹੇ ਹਾਂ।
ਅੱਜ ਹੂੰ ਹੂੰ ਤੇ ਇੱਕ ਮਿੱਤਰੋ ਤੁਹਾਨੂੰ PTO ਦੀ ਇਹਦੀ ਹੋਰ ਗੱਲ ਦੱਸ ਦਈਏ।
ਇਹਦੀ
ਇਹਦੇ ਜਿਹੜਾ ਆਪਾਂ, ਹਾਂਜੀ, ਜੇ ਆਪਾਂ ਇਹ ਡਬਲ PTO ਲੈਂਦੇ ਆ, ਉਹਦਾ ਡਬਲ PTO ਹੀ ਰਹਿੰਦਾ, ਪਰ ਜੇ ਆਪਾਂ ਇਹ ਮਤਲਬ ਜਿਹੜੀ ਇਹਦੀ ਆਪਣੇ ਰਿਵਰਸ PTO ਵਾਲਾ ਲੈਂਦੇ ਆ, ਉਹਨੂੰ ਆਪਾਂ ਕਦੋਂ ਵੀ ਡਬਲ ਕਰਾ ਸਕਦੇ ਆ।
ਆਪਸ਼ਨਲ ਹੀ ਆ।
ਕੋਈ ਗਲਾਰੀ ਪੈਂਦੀ ਹੈ ਇਹਦੇ ਵਿੱਚ, ਚੇਂਜ ਹੁੰਦਾ ਥੋੜਾ ਜਿਹਾ ਸਿਸਟਮ, ਇਹਨੂੰ ਆਪਾਂ ਕਦੋਂ ਵੀ ਕਰਾ ਸਕਦੇ ਆਂਗੇ। ਤੇ ਬਾਕੀ ਆਪਾਂ ਸ਼ੋਅ ਖੋਲ ਕੇ ਬਈ ਆਪਾਂ ਦਿਖਾਈਏ ਹਨਾ, ਮਾੜਾ ਜਿਹਾ ਦੱਸੀਏ ਅੰਦਰੋਂ।
ਹਾਂਜੀ ਬਾਈ,
ਠੀਕ ਹੈ ਜੀ, ਵੱਡਾ ਏਅਰ ਕਲੀਨਰ ਲਾਤਾ ਹਨਾ।
ਵੱਡਾ ਏਅਰ ਕਲੀਨਰ ਆ, ਇਹ ਡਬਲ ਆ ਰਿਹਾ ਜੀ। ਇਹਦੇ ਵਿੱਚ ਮੈਂ ਤੁਹਾਨੂੰ ਦਿਖਾਵਾਂਗਾ ਖੋਲ੍ਹ ਕੇ। ਆਹ ਦੇਖੋ ਜੀ, ਦੋ ਸੁੱਕੇ ਫਿਲਟਰ ਆਉਂਦੇ ਆ ਜੀ ਇਹਦੇ ਵਿੱਚ,
ਠੀਕ ਹੈ, ਇੱਕ ਤਾਂ ਇਹ ਜਿਵੇਂ ਹੁਣ ਆਪਾਂ ਸਾਫ਼ ਕਰਦੇ ਆਂ ਵੀ ਆਪਾਂ ਆਹ ਸਾਫ਼ ਕਰ ਲਈਏ ਇਹਨੂੰ, ਭਾਵੇਂ ਨਾ ਛੇੜੀਏ ਹਨਾ।
ਇੱਕ ਛੋਟਾ ਹੋ ਗਿਆ, ਇੱਕ ਇਸ ਦੇ ਉੱਪਰ। ਹਾਂਜੀ, ਮਤਲਬ ਕਿ ਦੋਨੇ ਸਾਫ਼ ਕਰ ਲਓ, ਸਾਫ਼ ਕਰਕੇ ਇਹਨੂੰ ਲਾ ਦਿਓ।
ਠੀਕ ਹੈ,
ਇਹਦੇ ਵਿੱਚ ਆਹ ਦੇਖੋ, ਉੱਪਰ ਤੁਹਾਨੂੰ ਇੰਡੀਕੇਸ਼ਨ ਮਿਲ ਜੂਗੀ ਜਦੋਂ ਵੀ ਆਪਣਾ ਫਿਲਟਰ ਜੇਕਰ ਚੋਕ ਵੀ ਹੁੰਦਾ।
ਚੋਕ ਹੁੰਦਾ। ਠੀਕ ਹੈ
ਬਾਕੀ ਜਿਹੜੇ ਕਿਸਾਨ ਵੀਰ ਮਸ਼ੀਨ ਵਾਲੀ 'ਤੇ ਲਾਉਂਦੇ ਆ, ਉਹਨਾਂ ਲਈ ਤਾਂ ਅਸੀਂ ਪਹਿਲਾਂ ਹੀ ਕਹਿ ਦਿੰਦੇ ਵੀ ਇਹ ਮੈਕਸੀਮਮ ਕੋਈ 1300-1400 ਦੇ ਫਿਲਟਰ ਹੈਗੇ, ਇੱਕ ਜੋੜਾ ਐਕਸਟਰਾ ਲੈ ਕੇ ਰੱਖ ਲਓ।
ਬਾਈ, ਮੈਂ ਨਾ ਅੱਗੇ, ਠੀਕ ਹੈ,
ਮਤਲਬ ਕਿ ਇੱਕ ਸਾਫ਼ ਕਰਕੇ ਤੁਸੀਂ ਉਹਨੂੰ ਧੁੱਪੇ ਰੱਖ ਛੱਡਿਆ, ਉਹਨੂੰ ਸਾਫ਼ ਕਰਕੇ ਜਦੋਂ ਟਰੈਕਟਰ ਰਾਤ ਨੂੰ ਆਪਣਾ ਫ੍ਰੀ ਹੋ ਕੇ ਆਉਂਦਾ, ਸਾਫ਼ ਕਰਕੇ ਉਹ ਪਾ ਦਿਓ, ਦੂਸਰੇ ਕੱਢ ਕੇ ਰੱਖ ਲਓ।
ਮੈਂ ਅੱਗੇ ਤੁਹਾਡੀ ਗੱਲ ਕਰਦਾ, ਮੈਂ ਅੱਗੇ ਨਾ ਮੇਰਾ YouTube channel ਤੇ ਵੀਡੀਓ ਪਾਉਣਾ ਹੁੰਨਾ ਮੈਂ, ਉਹਦੇ 'ਚ ਮੈਂ ਇਹੀ ਦੱਸਦਾ ਵੀ ਜਿਹੜੇ ਬੰਦੇ ਕੋਲੇ ਜੌਂਡੀਅਰ ਆ, ਜੇ ਉਹ ਸਮੋਕ ਦਿਖਾਉਂਦਾ, ਪਹਿਲੀ ਗੱਲ ਤਾਂ ਉਹਦਾ ਸੀਜ਼ਨ ਤੇ ਫਿਲਟਰ ਬਦਲੋ ਹੀ ਬਦਲੋ ਆ।
ਹਾਂਜੀ ਹਾਂਜੀ,
ਇਹ ਸੀਜ਼ਨ ਤੇ ਨਾ ਨਵਾਂ ਫਿਲਟਰ ਲਾ ਦਿਓ।
ਬਦਲੋ ਜੀ, ਬਦਲੋ।
ਇੱਕ ਆਪਾਂ ਘਰੇ ਬਲੋਰ ਨਾਲ ਸਾਫ਼ ਕਰਨ ਲੱਗ ਜਾਂਦੇ ਆ, ਉਹ ਗੱਲ ਨਹੀਂ ਬਣਦੀ ਬਾਈ ਘਰੇ।
ਹਾਂਜੀ, ਇਹ ਨਾ ਹੀ ਆਪਾਂ ਇਹਨੂੰ ਰਾਤ ਨੂੰ ਮੰਨ ਲਓ ਸਾਫ਼ ਕਰਤਾ, ਇਹਨੂੰ ਸਵੇਰੇ ਸਾਰੀ ਦਿਹਾੜੀ ਧੁੱਪੇ ਰੱਖ ਦਿਓ।
ਹੂੰ ਹੂੰ
ਜਦੋਂ ਪਾਉਣ ਤੋਂ ਪਹਿਲਾਂ ਫੇਰ ਭਲਾ ਹਵਾ ਮਾਰ ਦਿਓ।
ਠੀਕ ਹੈ।
ਜਦੋਂ ਵੀ ਕਈ ਵਾਰੀ ਆਪਾਂ ਕੀ ਕਰਦੇ ਹਾਂ, ਟਰੈਕਟਰ ਆਇਆ ਕੱਢ ਕੇ ਰੱਖਤਾ, ਕਈ ਵਾਰੀ ਮੌਸਮ ਨਮੀ ਹੁੰਦੀ ਹੈ ਇਹਦੇ ਵਿੱਚ, ਆਪਾਂ ਪ੍ਰੋਪਰ ਜਦੋਂ ਬਲੋਰ ਮਾਰਦੇ ਹਾਂ ਮਿੱਟੀ ਨਿਕਲਦੀ ਤਾਂ ਹੈ, ਪਰ ਕੁਛ ਕਣ ਫਿਰ ਵੀ ਵਿੱਚ ਰਹਿ ਜਾਂਦੇ ਆ।
ਹੂੰ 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 ਨਹੀਂ ਨਿਕਲ, ਜਿਵੇਂ ਹੁਣ ਆਪਣੇ ਸਿਆਲਾਂ ਚ ਲਾ ਲਓ ਹਨਾ।
ਹਾਂਜੀ, ਇਹਨੂੰ ਆਓ, ਇਹਨੂੰ ਧੁੱਪੇ ਰੱਖੋ, ਧੁੱਪੇ ਆਪਾਂ ਨੂੰ ਹੀ ਪਤਾ ਮਿੱਟੀ, ਉਸ ਤੋਂ ਬਾਅਦ ਇਹਨੂੰ ਬਲੋਰ ਮਾਰੋ, ਇਹ ਪ੍ਰੋਪਰ ਸਾਫ਼ ਹੋ ਜਾਂਦਾ।
ਠੀਕ ਹੈ, ਤੇ ਇਹ ਮਾਈਕੋ ਪੰਪ ਚ ਆਉਂਦਾ ਹਨਾ ਇਹ?
ਹਾਂਜੀ, ਮਾਈਕੋ ਪੰਪ ਦੇ ਵਿੱਚ ਆ ਰਿਹਾ ਜੀ ਇਹ।
ਠੀਕ ਹੈ, ਤੇ ਟਰਬੋ ਮਿੱਤਰੋ ਇਹਦੇ ਲੱਗੀ ਆਉਂਦੀ ਹੈਗੀ, ਤੇ ਆ ਤੁਸੀਂ ਇੰਜਣ ਚੰਗੀ ਤਰ੍ਹਾਂ ਦਾ ਦਿਖਾ ਦਿਓ।
ਹਾਂਜੀ, 16 9 28 ਦੇ ਟਾਇਰਾਂ ਦੇ ਵਿੱਚ ਆ ਰਿਹਾ ਜੀ।
ਠੀਕ ਹੈ, ਤੇ ਬਾਈ ਆਪਣੀ ਚੋਇਸ ਵੀ ਹੁੰਦੀ ਹੈ ਜੇ ਟਾਇਰ ਆਪਾਂ ਕੋਈ ਵੀ ਅੱਡ ਲੈਣੇ ਹੋਣ, ਜਿਵੇਂ ਵੀ MRF, ਸੀਐਟ, ਗੁੱਡੀਅਰ, ਉਹ ਤੁਸੀਂ ਦੇ ਦਿੰਦੇ ਹੋ?
ਹਾਂਜੀ, ਇਹ ਦੇਖੋ ਜੀ, ਅਸੀਂ ਤਾਂ ਜੋ ਵੀ ਟਰੈਕਟਰ ਦੇ ਨਾਲ ਆਉਂਦੇ ਆ, ਗੁੱਡੀਅਰ ਆ ਜਾਣ, ਅਪੋਲੋ ਆ ਜਾਣ, JK customer ਦੇ, ਅਸੀਂ ਤਾਂ ਉਹੀ ਨਾਲ ਦਿੰਦੇ ਹਾਂ, ਕਿਉਂਕਿ ਉਹ ਵਾਰੰਟੀ ਸਿਸਟਮ ਦੇ ਵਿੱਚ ਜਦੋਂ ਵੀ ਸਾਡੇ ਕੋਲੇ ਉਹ ਟਾਇਰਾਂ ਦਾ ਨੰਬਰ ਸਭ ਕੁਝ ਚੜਿਆ ਹੁੰਦਾ। ਬਾਕੀ ਕਸਟਮਰ ਦੀ ਕੋਈ ਚੁਆਇਸ ਹੁੰਦੀ ਆ ਆਪਦੀ, ਕੋਈ ਰੈਡੀਅਲ ਪਾਉਂਦਾ, ਕੋਈ ਫਰੰਟ ਕੋਈ, ਤਾਂ ਉਹ ਤਾਂ ਕਸਟਮਰ ਕੁਝ ਵੀ ਕਰ ਸਕਦਾ।
ਹੂੰ ਹੂੰ ਹਾਂ, ਉਹਦਾ ਕਰ ਸਕਦਾ ਗਾ।
ਹਾਂਜੀ।
ਠੀਕ ਹੈ, ਵੀ ਇਹ ਕੰਪਨੀ ਮੰਨੋ ਵੀ ਜਿਹੜਾ ਮੰਨ ਕੇ ਚਲੋ ਲੋਟ ਆਇਆ, ਜਿਹੜੇ ਦੇ ਵਿੱਚ ਜਿਵੇਂ ਟਾਇਰ ਆਇਆ ਉਵੇਂ ਮਿਲੂਗਾ।
ਬਿਲਕੁਲ ਜੀ। ਹਾਂਜੀ, ਕਿਉਂਕਿ ਜਦੋਂ ਅਸੀਂ ਕਸਟਮਰ ਨੂੰ ਟਰੈਕਟਰ ਦਿੰਦੇ ਹਾਂ ਵੀਰ ਜੀ, ਜਦੋਂ ਆਪਾਂ ਇਹਦਾ ਚਲਾਨ ਵਗੈਰਾ ਭਰਦੇ ਹਾਂ, ਟਾਇਰ ਦਾ ਉੱਪਰ ਨੰਬਰ, ਟਾਇਰ ਦਾ ਸਾਈਜ਼, ਕਿਹੜੇ ਮਾਰਕੇ ਦੇ ਟਾਇਰ ਆ, ਉਹ ਬਕਾਇਦਾ ਸਾਡੇ ਕੋਲੇ ਨੋਟ ਹੁੰਦੇ ਆ।
ਠੀਕ ਹੈ। ਤੇ ਇਹ ਆਪਣਾ ਜੇ ਗੱਲ ਕਰ ਲਈਏ ਬਾਈ, ਕਿੰਨੇ ਟਾਈਮ ਦੀ ਬੁਕਿੰਗ ਚੱਲ ਰਹੀ ਹੈ ਇਹਦੇ ਤੇ?
ਇਹ ਮੈਕਸੀਮਮ ਹੁਣ 5210 ਤੇ ਹੈਗੀ ਜੀ, 15 ਤੋਂ 20 ਦਿਨਾਂ ਬਾਅਦ ਟਰੈਕਟਰ ਡਿਲੀਵਰ ਦੇ ਰਹੇ।
ਜੇ ਅੱਜ ਆਪਾਂ ਬੁੱਕ ਕਰਦੇ ਹਾਂ ਵੀ ਉਹ ਟਾਈਮ ਗਿਆ ਵੀ ਜਿਵੇਂ ਆਪਾਂ ਆਏ ਤੇ ਏਜੰਸੀ ਵਾਲੇ ਕਹਿੰਦੇ ਆ ਵੀ ਲੈ ਜਾਓ ਹੁਣੇ ਲੈ।
ਹਾਂਜੀ, ਬਾਅਦ ਕਰਾਵਾਂਗੇ। ਹਾਂ, ਨਹੀਂ ਜੀ, ਆਹ ਟਰੈਕਟਰ ਸਾਡੇ ਕੋਲ ਜਿੰਨੇ ਵੀ ਖੜ੍ਹੇ ਹੋਏ ਆ ਤਕਰੀਬਨ ਬੁਕਿੰਗ ਦੇ ਵਿੱਚ ਹੀ ਟਰੈਕਟਰ ਹੈਗੇ ਆ।
ਠੀਕ ਹੈ।
ਹਾਂਜੀ, ਉਹ ਠੀਕ ਆ, ਕਸਟਮਰ ਆਉਂਦਾ ਕਈ ਵਾਰੀ ਦੇਖਦਾ ਕੋਈ ਪੰਜ ਚਾਰ ਖੜ੍ਹੇ ਆ, ਕੀ ਹੁੰਦਾ ਜਿਵੇਂ ਅੱਜ ਕੱਲ੍ਹ ਸਾਰੇ ਹੀ ਕਿਸੇ ਦਾ ਕੋਈ ਦਿਨ ਵਾਰ ਦੇਖ ਕੇ ਲਿਜਾਣਾ ਹੁੰਦਾ, ਕਈ ਵਾਰੀ ਕਿਸੇ ਦਾ ਲੋਨ ਪ੍ਰੋਸੈਸਿੰਗ ਦੇ ਵਿੱਚ ਹੁੰਦਾ।
ਹੂੰ ਹੂੰ ਠੀਕ ਹੈ।
ਠੀਕ ਹੈ, ਉਹ ਇਸ ਤਰ੍ਹਾਂ ਕਰਕੇ ਫਿਰ ਟਰੈਕਟਰ ਜਿਵੇਂ ਮੰਨ ਲਓ ਪੰਜ ਬੁਕਿੰਗ 'ਚ ਹੋ ਗਏ, ਸੱਤ ਹੋ ਗਏ ਉਹ ਸਟਾਕ ਦੇ ਵਿੱਚ।
ਵੀ ਕਈ ਵਾਰੀ ਐਂ ਹੁੰਦਾ ਜਿਵੇਂ ਵੀ ਆਪਾਂ ਗੱਡੀ ਮੰਗਾਉਣੇ ਆ, ਕੋਈ ਇੱਕ ਪੀਸ ਵੱਧ ਆ ਗਿਆ, ਉਹ ਦਿੱਤਾ ਜਾਂਦਾ।
ਹਾਂ ਹਾਂਜੀ, ਉਹ ਦਿੱਤਾ ਜਾਂਦਾ ਟਾਈਮ 'ਤੇ।
ਵੀ ਵੈਸੇ ਅੱਜ ਜੇ ਆਪਾਂ ਲੈਣਾ ਤਾਂ ਇਹ 15 ਦਿਨਾਂ ਦੀ ਬੁਕਿੰਗ ਆ।
15 ਦਿਨਾਂ ਦੀ ਬੁਕਿੰਗ 'ਤੇ।
ਠੀਕ ਹੈ। ਤੇ ਮਿੱਤਰੋ, ਅਗਲੀ ਗੱਲ ਕਰਦੇ ਹਾਂ 5310 ਤੇ।
ਹਾਂਜੀ
ਬਾਕੀ ਆਪਾਂ ਬਾਈ ਤੋਂ ਵੀ ਪੁੱਛਾਂਗੇ। ਬਾਈ, ਐਂ ਦੱਸੋ, ਸੱਚ ਸੱਚ ਦੱਸਿਓ, ਦੋਨਾਂ ਟਰੈਕਟਰਾਂ ਚੋਂ ਸੇਲ ਕਿਹੜੇ ਟਰੈਕਟਰ ਦੀ ਜ਼ਿਆਦਾ ਹੋਈ ਜਾਂਦੀ?
ਬਾਈ, ਟਰੈਕਟਰ ਜਿਹੜੇ ਸਭ ਤੋਂ ਸੇਲ ਹੋ ਰਹੀ ਆ 5210 ਦੀ ਵਧੀਆ ਸੇਲ ਹੋ ਰਹੀ ਹੈ, ਪਰ ਜਿਹੜੀ ਟੈਕਨੋਲੋਜੀ ਇਹ ਆ ਰਹੀ ਆ, ਲੋਕੀ ਹੌਲੀ ਹੌਲੀ ਬਾਏ ਕਰ ਰਹੇ ਆ, ਜਿਨ੍ਹਾਂ ਨੂੰ ਸਮਝ ਆ।
ਠੀਕ ਹੈ।
ਇਹ ਟੈਕਨੋਲੋਜੀ ਬਹੁਤ ਬੈਸਟ ਆ ਰਹੀ ਆ ਇਹਦੇ ਵਿੱਚ।
ਠੀਕ ਹੈ। ਠੀਕ ਹੈ। ਵੀ ਜਿਵੇਂ ਹੁਣ ਮੰਨ ਕੇ ਚੱਲੋ ਵੀ
ਦੇਖੋ ਆਪਣੀਆਂ ਕਾਰਾਂ ਕਦੋਂ ਦੀਆਂ ਆ ਰਹੀਆਂ, ਕਾਰਾਂ ਬਾਰੇ ਲੋਕਾਂ ਨੂੰ ਸਮਝ ਆ ਵੀ CRD ਆ ਰਹੀਆਂ ਹੈ ਜੂੰ, ਠੀਕ ਹੈ, ਪਰ ਇਹਦੀ ਵੀ ਰਿਜ਼ਲਟ ਬਹੁਤ ਵਧੀਆ ਮਾਰਕੀਟ ਦੇ ਵਿੱਚ ਟਰੈਕਟਰ ਦਾ ਆ ਰਿਹਾ।
ਹੂੰ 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 ਠੀਕ ਹੈ।
ਹਾਂਜੀ,
ਵੀ ਉਹ 5210 ਦੀ ਇਹਦੇ ਨਾਲੋਂ ਜ਼ਿਆਦਾ ਆ ਸੇਲ।
ਮਤਲਬ ਕਿ ਉਹ ਤਾਂ ਪਹਿਲਾਂ ਤੋਂ ਆ ਰਿਹਾ ਨਾ।
ਹਾਂ ਹਾਂ ਹਾਂ
ਹਾਂ, ਇਹ ਹੁਣ ਹੋ ਰਿਹਾ ਸੇਲ ਦੇ ਵਿੱਚ।
ਠੀਕ ਹੈ। ਵੀ ਪਹਿਲਾਂ ਉਦੋਂ ਜਦੋਂ ਆਇਆ ਉਦੋਂ ਤਾਂ ਘੱਟ ਸੀ, ਹੁਣ ਚੱਲ ਪਿਆ ਵੀ ਇਹ।
ਹਾਂਜੀ, ਹੁਣ ਚੱਲ ਪਿਆ ਜੀ।
ਠੀਕ ਹੈ।
ਹਾਂਜੀ,
ਤੇ ਬਾਈ ਇਹਦੇ ਵੀ ਆਪਾਂ ਫੀਚਰ ਦੱਸੀਏ ਹਨਾ ਥੋੜੇ ਥੋੜੇ।
ਇਹਦੇ ਬਈ ਫੀਚਰ ਇਹ ਦੇਖੋ, ਜਿਵੇਂ ਆਪਾਂ 5210 ਦੇ ਦਿਖਾਇਆ, ਇਹ CRD ਜਿਵੇਂ ਟਰੈਕਟਰ ਲੈਣ ਦੇ ਵਿੱਚ।
ਤੇ ਆ ਆ ਗਿਆ ਮਿੱਤਰੋ ਇਹਦਾ ਇੰਜਣ। ਬਾਈ ਇਹਦੇ ਟਰਬੋ ਵਗੈਰਾ ਇੱਕ ਮੈਂ ਸੁਣਿਆ ਸੀ ਇਹਦੇ ਕੋਈ ਗੱਡੀ ਤਕੜੀ ਗੱਡੀ ਦੀ ਲੱਗੀ ਵੀ ਹੈ, ਕਿਹੜੀ ਗੱਡੀ ਦੀ ਲੱਗੀ ਵੀ ਹੈ?
ਇਹ ਦੇਖੋ ਜੀ, ਟਰਬੋ ਇਹਦੇ ਲੱਗੀ ਹੋਈ ਹੈ। ਇਹਦੇ ਉੱਪਰ ਤੁਹਾਨੂੰ ਜਦੋਂ ਇਹਦੇ ਅੰਦਰਲੇ ਪਾਸੇ ਦੇਖੋਗੇ ਤੁਸੀਂ, ਨੰਬਰ ਵੀ ਲਿਖਿਆ ਹੁੰਦਾ ਕਿੰਨੇ ਨੰਬਰ ਟਰਬੋ ਆ।
ਠੀਕ ਹੈ।
ਬਾਕੀ ਇਹ CRD engine ਆ, ਹਾਈ ਪ੍ਰੈਸ਼ਰ ਕਾਮਨ ਰੇਲ ਵਾਲਾ। ਦੇਖੋ ਅੰਦਰ ਰੇਲ ਵੀ ਤੁਹਾਨੂੰ ਦਿਸਦੀ ਹੋਊਗੀ ਇਹਦੇ। ਇਹ ਇਹਦਾ EGR ਆ।
ਠੀਕ ਹੈ।
ਉਹਦੇ ਜਿਵੇਂ ਆਪਾਂ ਪੰਪ ਦੇਖਿਆ, ਇਹਦੇ ਪੰਪ ਨਹੀਂ ਹੈਗਾ ਗਾ।
ਠੀਕ ਹੈ। ਹਾਂ, ਇਹਦੇ ਸਿੱਧਾ ਹਨਾ ਸਿਸਟਮ।
ਹਾਂਜੀ, ਜਿਵੇਂ ਉਹਦੇ ਮੈਕੋ ਪੰਪ ਲੱਗਾ ਹੋਇਆ, ਇਹਦੇ ਪੰਪ ਨਹੀਂ ਲੱਗਾ ਹੋਇਆ ਗਾ।
ਹੂੰ
ਇਹਦੇ ਕਾਮਨ ਰੇਲ ਦੇ ਥਰੂ ਹੀ ਇਹਦੇ ਐਗਜ਼ੈਕਟ ਰਾਹੀਂ ਨੋਜ਼ਲਾਂ ਨੂੰ ਤੇਲ ਜਾਂਦਾ ਹੈ।
ਵੀ ਜਿਵੇਂ ਕਾਰਾਂ ਦੇ ਇੰਜੈਕਟਰ ਹੁੰਦੇ ਆ, ਸੇਮ ਉਹੀ ਚੀਜ਼ ਆ।
ਹਾਂਜੀ, ਇੰਜੈਕਟਰ ਹੁੰਦੇ ਆ। ਹਾਂਜੀ,
ਤੇ ਬਾਈ ਜੇ ਗੱਲ ਕਰੀਏ ਵੀ ਬ੍ਰੇਕ ਡਾਊਨ ਵੀ ਇਹਦਾ ਕਿੰਨਾ ਕੁ ਆਉਂਦਾ, ਜਿਵੇਂ ਹੁਣ ਵੀ ਇਹ ਸਾਰਾ ਇਲੈਕਟ੍ਰੋਨਿਕ ਆ, ਵੀ ਸੈਂਸਰਾਂ ਸੂਸਰਾਂ 'ਚ ਜੇ ਪਾਣੀ ਪੈ ਜੇ?
ਜਿੰਨੇ ਵੀ ਹੁਣ ਤੱਕ ਟਰੈਕਟਰ ਦਿੱਤੇ ਆ, ਅਜੇ ਤੱਕ ਤਾਂ 0.0 ਕੰਪਲੇਂਟ ਆ, ਕੋਈ ਨਹੀਂ ਆਇਆ। ਇਹਦੇ ਵਿੱਚ ਕੀ ਉੱਪਰ ਇੱਕ ਸੈਂਸਰ ਆ ਦੇਖੋ ਆ ਹੈਗਾ, ਕੀ ਸੀਗਾ, ਆਪਾਂ ਜਦੋਂ ਇੱਕ ਦੋ ਕਸਟਮਰਾਂ ਨੂੰ ਕਾਹਦੀ ਪ੍ਰੋਬਲਮ ਆਈ ਸੀ, ਜਦੋਂ ਆਪਾਂ ਇੰਜਨ ਆਮ ਹੀ ਧੋ ਦਿੱਤਾ, ਇਹ ਸੈਂਸਰ ਨੂੰ ਜਦੋਂ ਪਾਣੀ ਲੱਗ ਜਾਂਦਾ ਸੀ 1300 ਦਾ, 1300-1400 ਦਾ ਮੈਕਸੀਮਮ,
ਹੂੰ ਹੂੰ ਠੀਕ ਹੈ
ਇਹ ਬਾਅਦ 'ਚ ਚੇਂਜ ਕਰਨਾ ਪੈਂਦਾ ਸੀ। ਉਸ ਤੋਂ ਬਾਅਦ ਕੀ ਹੋਇਆ ਵੀ ਹੁਣ ਜਦੋਂ ਕਸਟਮਰ ਨੂੰ ਅਸੀਂ ਪਹਿਲਾਂ ਹੀ ਕਹਿ ਦਿੰਦੇ ਹਾਂ ਜਾਂ ਆਪ ਵੀ ਧਿਆਨ ਨਾਲ, ਉਸ ਤੋਂ ਬਾਅਦ ਕੋਈ ਸੈਂਸਰ ਕਿਸੇ ਤਰ੍ਹਾਂ ਦੀ, ਇੱਕ ਸੈਂਸਰਾਂ ਦਾ ਹੁਆ ਹੀ ਹੈ, ਸੈਂਸਰਾਂ ਦੀ ਵਾਰੰਟੀ ਵੀ ਆਉਂਦੀ ਹੈ ਵੈਸੇ ਤਾਂ ਹਰੇਕ ਸੈਂਸਰ ਦੀ ਅਲੱਗ-ਅਲੱਗ ਤਰ੍ਹਾਂ ਦੀ, ਜਿੰਨੇ ਵੀ ਸੈਂਸਰ ਆ, ਕਿਸੇ ਦੀ ਕੋਈ 6 ਮੰਥ ਦੀ ਵਾਰੰਟੀ ਆ, ਕਿਸੇ ਦੀ ਸਾਲ ਦੀ ਆ, ਕਿਸੇ ਦੀ 3 ਸਾਲ ਤੱਕ ਵੀ ਹੈਗੀ ਆ।
ਵੀ। ਹਾਂ, ਸਾਨੂੰ ਇਹ ਚੀਜ਼ ਬਾਰੇ ਦੱਸਿਓ। ਹਾਂ, ਠੀਕ ਹੈ।
ਠੀਕ ਹੈ, ਬਾਕੀ ਕੋਈ ਉਹ ਨਹੀਂ ਵੀ ਉਹ ਕੋਸਟਲੀ ਹੈਗੇ। ਜੇ ਕੋਈ ਸੈਂਸਰ ਆ ਵੀ ਕੋਈ 2 ਲੱਖ ਦਾ ਸੈਂਸਰ ਆ ਜੀ, ਇਹਦੇ 'ਚ 1.5 ਲੱਖ ਦਾ, ਜਿਵੇਂ ਹੁਣ ਉਹ ਉੱਪਰ ਤੁਹਾਨੂੰ ਦੱਸਿਆ 1500, 2000 ਦਾ, ਕੋਈ 15,000 ਦਾ, ਕੋਈ 5 ਤੋਂ 7,000 ਦਾ, ਇਸ ਤਰ੍ਹਾਂ ਕਰਕੇ ਹੈ।
ਹੂੰ ਹੂੰ
ਇਹ ਨਹੀਂ ਵੀ ਜੇ ਮੰਨ ਲਓ ਆਪਣੇ ਸੈਂਸਰ ਖਰਾਬ ਹੋ ਗਏ ਕੋਈ ਦੋ, ਤਾਂ ਆਪਣਾ ਕੋਈ 2 ਲੱਖ ਰੁਪਈਆ ਹੀ ਉਹਦੀ, ਕਿਉਂਕਿ ਪਹਿਲਾਂ ਤਾਂ ਟਰੈਕਟਰ ਵਾਰੰਟੀ ਦੇ ਵਿੱਚ ਹੀ ਆ।
ਵੀ ਹਾਂ, ਵੀ ਕੇਰਾਂ ਤਾਂ ਵੀ ਚੇਂਜ ਹੋਇਆ ਤਾਂ ਵਾਰੰਟੀ 'ਚ ਹੀ ਹੋਊਗਾ।
ਹਾਂਜੀ।
ਤੇ ਲਿਫਟ ਕਪੈਸਿਟੀ ਦੀ ਗੱਲ ਕਰ ਲਈਏ ਬਾਈ, ਕਿੰਨੀ ਹੈਗੀ?
ਇਹਦੀ ਲਿਫਟ ਕੰਪੈਸਿਟੀ ਆਪਾਂ ਨੂੰ 2000 kg ਮਿਲਦੀ ਹੈ ਜੀ। ਬਾਕੀ 2500 ਆਪਸ਼ਨਲ ਲਿਫਟ ਪ੍ਰੋ ਦੇ ਵਿੱਚ ਵੀ ਇਹ ਅਵੇਲੇਬਲ ਹੈਗਾ ਜੀ। ਜੇ ਕਿਸੇ ਕਸਟਮਰ ਨੂੰ ਵੱਧ ਲਿਫਟ ਕੈਪੈਸਿਟੀ ਚਾਹੀਦੀ ਹੋਵੇ ਤਾਂ ਆਪਾਂ 2600 ਦੇ ਵਿੱਚ ਵੀ ਇਹ ਮਿਲ ਜੂਗਾ ਜੀ।
ਹੂੰ ਹੂੰ ਤੇ ਮੈਟ ਇਹਦੇ ਲੱਗਿਆ ਲਗਾਇਆ?
ਮੈਟ ਲੱਗਿਆ ਹੁੰਦਾ ਜੀ ਇਹਦੇ।
ਠੀਕ ਆ, ਵੀ ਪਲੇਟਫਾਰਮ ਤੇ ਵਧੀਆ ਖੁੱਲਾ ਡੁੱਲਾ ਹਨਾ।
ਹਾਂਜੀ ਹਾਂਜੀ
ਤੇ ਬਾਕੀ ਆ ਮਗਰੋਂ ਇਹਦੇ ਬਈ ਆਹ ਹੁਣ ਕਈਆਂ ਦੇ ਮਾਡਲਾਂ ਦੇ ਆ ਗਏ ਆਪਣੇ, ਹੁਣ ਜਿਵੇਂ ਇਹਦੇ ਤਾਂ ਆਪਾਂ ਧੱਕ ਕੇ ਲਾਉਣੇ ਆ ਵਿੱਚ ਨਿਊਜ਼ਲ ਜੀ, ਤੇ ਉਹ ਦੂਜਿਆਂ ਦੇ ਕਈਆਂ ਦੇ ਆਪਾਂ ਨੂੰ ਇਹ ਚੇਂਜ ਕਰਾਉਣਾ ਹੋਵੇ ਏਜੰਸੀ 'ਚ ਹੋ ਸਕਦਾ ਵੀ ਇਹਦੇ 'ਚ ਨਾ ਦਿੱਕਤ ਬਹੁਤ ਆਉਂਦੀ ਹੈਗੀ ਜਦੋਂ ਆਪਾਂ ਕੋਈ ਟਰਾਲੀ ਵਗੈਰਾ ਜੋੜ ਲੈਂਦੇ ਆ ਉਦੋਂ ਬਾਅਦ।
ਹਾਂਜੀ ਹਾਂਜੀ। ਇਹਦੇ ਵਿੱਚ ਨਾ ਦੇਖੋ, ਜਦੋਂ ਇਹਦੇ ਨਾਲ ਅਸੀਂ ਆਪਣੀ ਏਜੰਸੀ ਦੇ ਵਿੱਚ ਹੀ ਮਿਲਦਾ ਹੈਗਾ, ਜਿਹੜੀ ਪਾਈਪ ਦੇ ਅੱਗੇ ਨੋਜ਼ਲ ਲੱਗਦੀ ਹੈਗੀ ਆਮ ਟਰਾਲੀ ਦੇ, ਜਦੋਂ ਉਹ ਇੱਥੋਂ ਲਿਜਾ ਕੇ ਤੁਸੀਂ ਇਹਦੇ ਨਾਲ ਵਰਤੋਗੇ ਕੋਈ ਕੰਪਲੇਂਟ ਨਹੀਂ ਆਉਂਦੀ।
ਠੀਕ ਹੈ।
ਕਈ ਵਾਰੀ ਆਪਾਂ ਕੋਈ ਬਾਹਰੋਂ ਲੈ ਲੈਂਦੇ ਹਾਂ, ਦੇਸੀ ਲੈ ਲੈਂਦੇ ਹਾਂ, ਉਹ ਕੀ ਹੋ ਜਾਂਦਾ, ਇਹਦੇ ਨਾਲ ਮੈਚ ਨਹੀਂ ਕਰਦਾ ਉਹ।
ਦੇਸੀ, ਹਾਂ, ਠੀਕ ਹੈ, ਠੀਕ ਹੈ।
ਜਦੋਂ ਆਪਾਂ ਪਹਿਲਾਂ ਤਾਂ ਧੱਕੇ ਨਾਲ ਉਹਨੂੰ ਵਰਤੀ ਜਾਂਦੇ ਹਾਂ, ਫਿਰ ਉਹ ਜਦੋਂ ਅੜ ਜਾਂਦਾ, ਜਦੋਂ ਆ ਦੇਖੋ ਅੰਦਰ ਜਾ ਕੇ ਉਹਦੇ ਜਗ੍ਹਾ ਬਣ ਜਾਂਦੀ ਆ, ਫਿਰ ਉਹ ਅੜਨ ਲੱਗ ਜਾਂਦਾ।
ਹੂੰ ਹਾਂ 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 ਵੀ ਆਪਣੇ ਇੱਥੇ ਏਜੰਸੀ 'ਚੋਂ ਮਿਲ ਜਾਣ।
ਏਜੰਸੀ ਤੋਂ ਲੈ ਕੇ ਜਦੋਂ ਤੁਸੀਂ ਪਾਈਪ ਦੇ ਮੰਨ ਲਓ ਉੱਧਰ ਲਾ ਲਓਗੇ, ਕੋਈ ਦਿੱਕਤ ਨਹੀਂ ਆਊਗੀ ਕਿਸੇ ਤਰ੍ਹਾਂ।
ਕਿੰਨੇ ਕੁ ਦੀਆਂ ਆਪਾਂ ਨੂੰ ਜੇ ਗੱਲ ਕਰੀਏ ਵੀ ਆਈਡੀਆ ਜਾਂ ਰਫਲੀ ਕਿੰਨੇ ਕੁ ਦੀਆਂ ਹੋਣਗੀਆਂ ਉਹ?
ਆਹੀ ਕੋਈ ਉਹ ਜ਼ਿਆਦਾ ਕੋਸਟਲੀ ਨਹੀਂ ਹੈਗੀਆਂ, ਮੰਨ ਕੇ ਚਲੋ ਬਾਕੀ ਤਾਂ ਪਾਰਟਸ 'ਚ ਰੇਟ ਹੁੰਦੇ ਆ, ਕਿਉਂਕਿ ਡਿਪਾਰਟਮੈਂਟ ਜਿਵੇਂ ਸਾਡਾ ਪਾਰਟਸ ਵਾਲਾ ਮੁੰਡਾ, ਮੈਕਸੀਮਮ ਮੰਨ ਕੇ ਚੱਲੋ ਵੀ 400-500 ਦੀ।
ਹੂੰ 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 ਵੀ ਉਹ ਹੈਗਾ, ਠੀਕ ਆ। ਵੀ ਮਿੱਤਰੋ ਇਹ ਵੀ ਤੁਹਾਡਾ ਮਸਲਾ ਹੱਲ ਹੋ ਗਿਆ ਵੀ ਆਪਾਂ ਨੂੰ ਉਹ ਨਹੀਂ ਕਰਨ ਦੀ ਲੋੜ ਹਨਾ।
ਹਾਂਜੀ ਹਾਂਜੀ, ਓਰੀਜਨਲ।
ਤੇ ਦੂਜਾ ਮੈਂ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਵੀ ਪਲੇਟਫਾਰਮ ਦੁਬਾਰੇ ਇੱਕ ਵਾਰੀ ਦਿਖਾ ਦਿਓ। ਤੇ ਮਿੱਤਰੋ ਇੱਕ ਇਹਦੇ 'ਚ ਹੋਰ ਵਧੀਆ ਚੀਜ਼ ਆ, ਰੇਸ ਹੈਗੀ ਆ ਜਿਹੜੀ ਇਹਦੀ, ਉਹ ਇਲੈਕਟ੍ਰੋਨਿਕ ਆ ਹਨਾ।
ਹਾਂਜੀ, ਅਸੈਂਬਲੀ ਇਹਦੇ ਵੀ ਜਿਹੜੀ ਉੱਪਰ ਲਾਈਟਿੰਗ ਵਾਲੀ ਆ ਰਹੀ ਆ, ਉਹ ਕਾਰ ਵਾਂਗੂ ਆ ਰਹੀ ਆ, ਕਾਰ ਵਾਲੀ ਅਸੈਂਬਲੀ। ਇੰਡੀਕੇਟਰ ਵੀ ਤੁਸੀਂ ਅਸੈਂਬਲੀ ਤੋਂ ਯੂਜ਼ ਕਰੋਗੇ ਤੇ ਪਲੱਸ ਪਾਸ, ਆਪਾਂ ਜਿਵੇਂ ਕਾਰ ਦਾ ਪਾਸ ਦਿੰਨੇ ਆ।
ਠੀਕ ਹੈ, ਉਹ ਵੀ
ਹਾਂਜੀ, ਪਾਸ ਵੀ ਹੋਊਗਾ ਆਪਾਂ ਨੂੰ। ਜੋ ਦੇਖੋ ਹਾਰਨ ਸੀ, ਹਾਰਨ ਵੀ ਆਪਣਾ ਇੱਥੇ ਹੀ ਆ ਗਿਆ ਅਸੈਂਬਲੀ ਤੋਂ।
ਇੱਥੇ ਹੀ ਆ ਗਿਆ।
ਨਹੀਂ ਤਾਂ ਆਪਾਂ ਦੇਖਦੇ ਹਾਂ ਅਦਰ ਮਾਡਲਾਂ ਦੇ ਕਈਆਂ ਦੇ ਹਾਰਨ ਵਾਲਾ ਉਹ ਅਲੱਗ ਹੀ ਲੱਗਿਆ ਹੁੰਦਾ ਸੀਗਾ।
ਅਲੱਗ ਲੱਗਿਆ ਹੁੰਦਾ। ਹੂੰ ਹੂੰ ਹੂੰ
ਹਾਂਜੀ, ਇਹਦੇ ਵੀ ਕਾਰ ਵਾਲੀ ਫੀਲ ਆ ਰਹੀ ਹੈ ਜੀ ਤੁਸੀਂ ਵਰਤ ਸਕਦੇ ਹੋ।
ਆ ਰਹੀ ਹੈ, ਠੀਕ ਆ ਰਿਹਾ ਇਕੋ ਤੇ ਸਟੈਂਡਰਡ ਦੋਨੇ।
ਹਾਂਜੀ।
ਠੀਕ ਹੈ, ਵੀ ਇਹਦੇ ਜਿਵੇਂ ਹੁਣ ਆਪਾਂ ਟਰਾਲੀ ਭਰੀ ਲਈ ਜਾਂਦੇ ਆ ਉਦੋਂ ਅੱਡ ਲਾ ਲਏ, ਤੇ ਜਦੋਂ ਖਾਲੀ ਲਿਆਉਣਾ ਉਦੋਂ ਵੀ ਜਿਵੇਂ ਆਪਾਂ ਕਹਿ ਦਈਏ ਵੀ HP ਘਟਾ ਲਏ ਹਨਾ, ਆਪਾਂ ਪੰਜਾਬੀ ਚ ਕਹਿ ਦਿੰਦੇ ਹਾਂ ਸਿੱਧੇ ਵੀ ਡੀਜ਼ਲ ਖਰਚਾ ਘਟਾ ਜੂਗਾ ਉਦੋਂ।
ਹਾਂਜੀ, ਹਾਂਜੀ, ਪੰਜਾਬੀ 'ਚ ਕਹਿ ਦਿੰਦੇ ਹਾਂ। ਹਾਂਜੀ, ਬਾਕੀ ਇਹ ਗੇਅਰ ਪ੍ਰੋ ਦੇ ਵਿੱਚ, ਇਹ ਤਾਂ ਪਹਿਲਾਂ ਤੋਂ ਗੇਅਰ ਪ੍ਰੋ ਦੇ ਵਿੱਚ ਆ ਹੀ ਰਿਹਾ, ਇਹ ਤਾਂ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਜਿਵੇਂ A B C D ਦੇ ਵਿੱਚ ਆ ਰਿਹਾ, ਇੱਧਰੋਂ ਇਹ 1 2 3 4 ਦੇ ਵਿੱਚ ਪਲੱਸ ਪਾਰਕਿੰਗ ਦੇ ਵਿੱਚ ਆ ਰਿਹਾ।
ਠੀਕ ਹੈ, ਠੀਕ ਹੈ, ਵੀ ਤਿੰਨ ਇੱਧਰ ਤੇ ਚੌਥਾ ਰਿਵਰਸ।
ਹਾਂਜੀ ਹਾਂਜੀ, ਇਹ ਕਿਉਂਕਿ ਆਪਾਂ ਮੇਨ ਮੇਨ ਗੱਲਾਂ ਦੱਸ ਰਹੇ ਹਾਂ, ਕਿਸਾਨ ਵੀਰਾਂ ਨੂੰ ਪਤਾ ਹੀ ਆ, ਕਿਉਂਕਿ ਜਿਹੜੇ ਨਾਲ ਕੋਲ ਤਾਂ ਆਲਰੇਡੀ ਜੌਂਡੀਅਰ ਹੈਗਾ, ਠੀਕ ਆ, ਬਾਕੀ ਨਹੀਂ ਤਾਂ ਜਿਵੇਂ ਪਿੰਡ ਦੇ ਵਿੱਚ ਹੁੰਦਾ ਤਕਰੀਬਨ ਚਲਾਇਆ ਹੀ ਹੁੰਦਾ ਹੁਣ ਹਰੇਕ ਨੇ ਜੌਂਡੀਅਰ ਜਾਂ ਦੇਖ ਲੈਂਦੇ ਆ।
ਹੂੰ ਹੂੰ ਹੂੰ
ਇਹਦੀ ਆ ਜਿਹੜੀ ਪਾਰਕਿੰਗ ਆ, ਪਹਿਲਾਂ ਆਪਾਂ ਦੇਖਦੇ ਸੀ ਜੇ ਕਿਸੇ ਬ੍ਰੇਕ ਬੰਨ੍ਹਦੇ ਆ ਤਾਂ ਉਹ ਇੱਥੋਂ ਬੰਨ੍ਹਦੇ ਸੀ ਆਪਾਂ ਜਾਂ ਬੰਨ੍ਹਦੇ ਸੀ, ਉਹਦਾ ਕੀ ਸੀ, ਜੇ ਬੱਚੇ ਨੇ ਖਿੱਚਤਾ ਤਾਂ ਬ੍ਰੇਕ ਟਰੈਕਟਰ ਰਿੜ ਜਾਂਦਾ ਸੀਗਾ।
ਠੀਕ ਹੈ,
ਇਹਨੂੰ ਜਦੋਂ ਆਪਾਂ ਪਾਰਕਿੰਗ ਦੇ ਵਿੱਚ ਲਾਤਾ, ਇਹ ਲੌਕ ਹੋ ਗਿਆ ਜੀ। ਹੁਣ ਇਹਨੂੰ ਚਾਹੇ ਸੰਗਲ ਪਾ ਕੇ ਖਿੱਚ ਲਓ, ਟਾਇਰ ਨਹੀਂ ਘੁੰਮੂਗਾ ਤੁਹਾਡਾ।
ਠੀਕ ਹੈ, ਤੇ
ਹਾਂਜੀ, ਮੈਂ ਇਹ ਵੀ ਡਬਲ PTO ਦੇ ਵਿੱਚ ਤੇ ਰਿਵਰਸ PTO ਦੇ ਵਿੱਚ ਆਉਂਦਾ, ਜਿਵੇਂ 540 ਤੇ ਆਪਾਂ ਡਬਲ ਚੱਕਰ ਕਹਿ ਦਿੰਦੇ ਹਾਂਜੀ, 540 ਈ ਦੇ ਕਹਿ, ਆਪਸ਼ਨਲੀ ਦੋਵਾਂ ਦੇ ਵਿੱਚ ਹੀ ਹੈਗਾ ਜੀ।
ਠੀਕ ਹੈ। 540 E E ਕਹਿ ਦਿੰਦੇ ਆ। ਠੀਕ ਹੈ, ਵੀ ਮੰਨ ਕੇ ਚੱਲੋ ਇਹਨੂੰ ਵੀ ਆਪਾਂ ਜੇ ਰਿਵਰਸ ਲੈ ਲਈਏ ਤਾਂ ਆਪਾਂ ਡਬਲ ਕਰਾ ਸਕਦੇ ਹਾਂ, ਜਿਹੜਾ ਡਬਲ ਆ ਉਹ ਰਿਵਰਸ ਨਹੀਂ ਹੁੰਦਾ।
ਹਾਂਜੀ, ਡਬਲ ਉਹ ਨਹੀਂ ਰਿਵਰਸ ਹੁੰਦਾ।
ਠੀਕ ਹੈ, ਤੇ ਮਿੱਤਰੋ ਕਰਦੇ ਆ ਵੀਡੀਓ ਨੂੰ ਐਂਡ।
ਹਾਂਜੀ,
ਜਾਣਕਾਰੀ ਲਈ ਆਪਾਂ ਉੱਪਰ ਨੰਬਰ ਦੇ ਰਹੇ ਹਾਂ ਬਰਾੜ ਸਾਹਿਬ ਦਾ, ਤੇ ਇਹਨਾਂ ਦੀ ਏਜੰਸੀ ਅਬੋਹਰ ਦੇ ਵਿੱਚ ਵੀ ਆ ਤੇ ਮਲੋਟ ਦੇ ਵਿੱਚ ਵੀ ਆ। ਬਾਕੀ ਆਪਾਂ ਹਰਜੀਤ ਬਾਈ ਦਾ ਵੀ ਨੰਬਰ ਦੇ ਦਿਆਂਗੇ, ਜੇ ਕਿਸੇ ਭਰਾ ਨੇ ਮਲੋਟ ਤੇ ਅਬੋਹਰ ਏਰੀਏ 'ਚ ਟਰੈਕਟਰ ਲੈਣਾ ਹੋਵੇ ਤਾਂ ਬਾਈ ਹੋਰਿਆਂ ਕੋਲੇ ਜ਼ਰੂਰ ਆਇਓ। ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ।